ਕੀ ਹਾਲ ਚਾਲ ਹੈ ਦੋਸਤੋ? ਉਮੀਦ ਹੈ ਕਿ ਸਭ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਦਿਖਾਉਣੇ ਆ ਕਿ ਇੱਕ ਪਿਸਟਲ ਵਾਲੇ ਲੁਟੇਰੇ ਨੂੰ ਲੁੱਟ ਕਰਨੀ ਕਿਵੇਂ ਪੁੱਠੀ ਪੈਂਦੀ ਹੈ। ਆਮ ਹੀ ਲੁਟੇਰੇ ਪੰਜ ਚਾਰ ਇਕੱਠੇ ਹੋ ਕੇ ਤੇ ਲੁੱਟ ਹੀ ਜਾਂਦੇ ਨੇ, ਪਰ ਇੱਕ ਲੁਟੇਰਾ ਇਕੱਲਾ ਜਣਾ ਦੁਕਾਨ ਦੇ ਵਿੱਚ ਹਮਲਾ ਕਰ ਦਿੰਦਾ ਹੈ ਤੇ ਇਹਨੂੰ ਲੁੱਟ ਅੱਜ ਕਰਨੀ ਕਿਵੇਂ ਪੁੱਠੀ ਪਈ ਹੈ, ਆਓ ਤੁਹਾਨੂੰ ਦਿਖਾਉਂਦੇ ਆ ਪੂਰੀ ਵੀਡੀਓ। ਪੂਰੀ ਵੀਡੀਓ ਧਿਆਨ ਦੇ ਨਾਲ ਦੇਖਦੇ ਜਾਇਓ। ਆਹ ਦੇਖਿਓ, ਇੱਕ ਲੁਟੇਰਾ ਦੁਕਾਨ ਦੇ ਅੰਦਰ ਐਂਟਰ ਕਰ ਗਿਆ, ਪਿਸਟਲ ਉਹਨੇ ਆਪਣਾ ਕੱਢ ਕੇ ਤੇ ਲੋਡ ਕਰ ਲਿਆ ਪੂਰੀ ਤਰ੍ਹਾਂ। ਤੇ ਇੱਕ ਸੱਜਣ ਸਾਈਡ ਤੇ ਬੈਠਾ ਸੀ, ਪਤਾ ਨਹੀਂ ਕਸਟਮਰ ਸੀ ਜਾਂ ਦੁਕਾਨਦਾਰ ਆਪ ਸੀ, ਤੇ ਉਹਨੂੰ ਕਹਿ ਰਿਹਾ ਕਿ ਤੂੰ ਇੱਥੇ ਬੈਠੇ ਰਹਿਣਾ, ਤੂੰ ਨਹੀਂ ਹਿੱਲਣਾ ਬਿਲਕੁਲ ਹੀ, ਜੇ ਤੂੰ ਹਿੱਲਿਆ ਤਾਂ ਫਿਰ ਦੇਖ ਲਈਂ। ਤੇ ਦੁਕਾਨਦਾਰ ਨੂੰ ਕਹਿ ਤਾ ਵੀ ਗੱਲੇ ਦੇ ਵਿੱਚੋਂ ਕੱਢ ਦੇ ਜਿੰਨੇ ਵੀ ਪੈਸੇ ਪਏ ਸੀ। ਉਹ ਮੁੰਡਾ ਪੈਸੇ ਕੱਢਣੇ ਸ਼ੁਰੂ ਕਰਤੇ ਆ ਮੁੰਡੇ ਨੇ। ਤੇ ਦੇਖਿਓ, ਹੌਲੀ ਹੌਲੀ ਉਹ ਪੈਸੇ ਕੱਢ ਕੇ ਦੇਈ ਜਾਂਦਾ ਕਿ ਸ਼ਾਇਦ ਥੋੜ੍ਹੇ ਪੈਸੇ ਨਾਲ ਹੀ ਸਰ ਜਾਵੇ, ਪਰ ਉਹ ਸਾਰ ਨਹੀਂ ਰਿਹਾ ਹੈਗਾ ਥੋੜ੍ਹੇ ਪੈਸਿਆਂ ਨਾਲ। ਉਹ ਕਹੀ ਜਾਂਦਾ ਕਿ ਹੋਰ ਕੱਢੀ ਜਾ ਜਿੰਨੇ ਵੀ ਹੈਗੇ। ਆਹ ਕੱਢ ਕੇ ਦਿੱਤੇ ਆ ਤੇ ਉਹਨੇ ਇਹ ਆਪਣੇ ਹੁਣ ਲਿਫਾਫੇ ਦੇ ਵਿੱਚ ਪਾ ਲਏ ਆ। ਤੇ ਮੁੰਡਾ ਹੋਰ ਪੈਸੇ ਕੱਢੀ ਜਾਂਦਾ ਹੈ, ਕਿਉਂਕਿ ਗੋਲੀ ਦੇ ਅੱਗੇ ਕਿਸੇ ਦੀ ਪੇਸ਼ ਨਹੀਂ ਚੱਲਦੀ, ਤੁਹਾਨੂੰ ਵੀ ਪਤਾ ਹੀ ਹੈ। ਆਹ ਉਹਨੇ ਹੋਰ ਕੱਢ ਦਿੱਤੇ ਆ ਤੇ ਉਹ ਲਿਫਾਫੇ 'ਚ ਪਾਈ ਜਾਂਦਾ ਹੈ। ਤੇ ਆਹ ਉਹਨੇ ਥੱਪੜ ਜੜਤਾ ਉਹਦੇ ਕੰਨ 'ਤੇ, ਪਤਾ ਨਹੀਂ ਕੀ ਕਹਿ ਰਿਹਾ ਕਿ ਵੀ ਸ਼ਾਇਦ ਤੂੰ ਹੌਲੀ ਹੌਲੀ ਪੈਸੇ ਦੇ ਰਿਹਾ, ਇੱਕੇ ਵਾਰੀ ਕਿਉਂ ਨਹੀਂ ਕੱਢ ਕੇ ਦਿੱਤੇ। ਤੇ ਹੁਣ ਅੱਗੇ ਤੁਸੀਂ ਵੀਡੀਓ ਦੇਖੀ ਚੱਲਿਓ ਪੂਰੀ ਤਰ੍ਹਾਂ। ਇਹ ਉਸ ਨੂੰ ਹੁਣ ਹੋਰ ਵੀ ਡਰਾ ਧਮਕਾ ਰਿਹਾ ਤੇ ਹੁਣ ਇਹ ਕਾਊਂਟਰ ਦੇ ਉੱਪਰਲੇ ਪਾਸਿਓਂ ਦੀ ਆਊਗਾ। ਪੂਰੀ ਵੀਡੀਓ ਵੇਖੀ ਚੱਲਿਓ ਤੁਸੀਂ। ਆਹ ਹੁਣ ਕਾਊਂਟਰ ਦੇ ਉੱਪਰਲੇ ਪਾਸੇ ਦੀ ਇਹ ਦੁਕਾਨ ਦੇ ਅੰਦਰ ਐਂਟਰ ਕਰ ਗਿਆ, ਕਾਊਂਟਰ ਦੇ ਅੰਦਰਲੇ ਪਾਸੇ ਆ ਗਿਆ। ਤੇ ਹੁਣ ਉਹਨੇ ਆਪ ਤਸੱਲੀ ਕੀਤੀ ਹੈ। ਇਹ ਥੋੜ੍ਹੇ ਇੱਕ 10-20 ਦਾ ਕੋਈ ਨੋਟ ਪਿਆ ਸੀ, ਉਹ ਵੀ ਉਹਨੇ ਹੱਥ ਵਿੱਚ ਕਰ ਲਿਆ। ਤੇ ਇੱਕ ਮੁੰਡਾ ਇੱਧਰ ਸਾਈਡ 'ਤੇ ਬੈਠਾ ਸੀ, ਉਹਨੂੰ ਵੀ ਕੋਈ ਇਸ਼ਾਰੇ ਕਰ ਰਿਹਾ ਕਿ ਤੂੰ ਨਹੀਂ ਹਿੱਲਣਾ ਜਾਂ ਬੈਠਾ ਰਹਿ ਟਿਕ ਕੇ। ਤੇ ਉਹਨੂੰ ਕਹਿ ਦਿੱਤਾ ਹੈ ਕਿ ਇੱਕ ਪਰੇ ਗੱਲਾ ਹੈਗਾ, ਉਹਦੇ ਵਿੱਚੋਂ ਵੀ ਕੱਢ ਕੇ ਦੇ ਜੇ ਕੁਛ ਪਿਆ ਹੈ ਤਾਂ। ਉਹ ਮੁੰਡਾ ਪਰਲੇ ਗੱਲੇ ਦੇ ਵਿੱਚੋਂ ਵੀ ਹੱਥ ਮਾਰ ਰਿਹਾ, ਉੱਥੋਂ ਕੁਛ ਕੱਢ ਕੇ ਦੇ ਰਿਹਾ। ਹਾਂ, ਉੱਥੇ ਵੀ ਹੈਗੇ ਸੀ ਪੈਸੇ, ਉਹਨੇ ਕਿਹਾ ਉਹ ਵੀ ਕੱਢ ਦੇ। ਤੇ ਇੱਕ ਮੁੰਡੇ ਦੇ ਇੱਧਰ ਮੁੰਡੇ ਦੇ ਨਾਲ ਗੱਲਬਾਤ ਕਰ ਰਿਹਾ ਤੇ ਇੱਕ ਥੱਪੜ ਉਹਨੂੰ ਵੀ ਹੋਰ ਜੜ ਦਿੱਤਾ ਹੈ। ਡਰਾ ਰਿਹਾ ਸਾਰਿਆਂ ਨੂੰ ਕਿ ਮੇਰੇ 'ਤੇ ਕੋਈ ਧਾਵਾ ਨਾ। ਤੇ ਆਹ ਲਓ, ਇੱਥੇ ਕਰ ਗਿਆ ਵੱਡੀ ਗਲਤੀ, ਪਿਸਟਲ ਪਾ ਲਿਆ ਉਹਨਾਂ ਡੱਬ ਦੇ ਵਿੱਚ ਤੇ ਆਹ ਲਓ ਸਿੱਟ ਲਿਆ ਉਹਨਾਂ ਨੇ ਥੱਲੇ। ਉਹਨੇ ਕਿਹਾ ਤੈਨੂੰ ਬਣਾਉਣੇ ਆ ਡਾਕੂ, ਹੁਣ ਇਹਨੂੰ ਪੁੱਤ ਬਣਾਉਣਗੇ। ਇੱਥੇ ਇਹਨਾਂ ਨੇ ਫਿਰ ਪਾ ਦਿੱਤਾ ਰੌਲਾ, ਦੁਕਾਨਦਾਰਾਂ ਨੇ ਚੋਰ ਚੋਰ ਕਰ ਦਿੱਤੀ ਤੇ ਫਿਰ ਬਾਹਰੋਂ ਬਹੁਤ ਲੋਕ ਹੌਲੀ ਹੌਲੀ ਇਕੱਠੇ ਹੋਣੇ ਸ਼ੁਰੂ ਹੋ ਗਏ। ਇੱਕ ਦੱਸ ਦਈਏ ਕਿ ਸਿਰ ਤੋਂ ਬਿਲਕੁਲ ਗੰਜਾ ਸੀ ਤੇ ਵਾਲ ਲਾ ਕੇ ਇਹਨੇ ਨਕਲੀ ਤੇ ਐਨਕਾਂ ਊਨਕਾਂ ਲਾ ਕੇ ਪੂਰਾ ਬਾਊ ਬਣਿਆ ਹੋਇਆ ਸੀ। ਤੇ ਇੱਥੇ ਇਹਦੇ ਵਾਲ ਉਤਰ ਜਾਂਦੇ ਨੇ ਤੇ ਫਿਰ ਇਹ ਟਿੰਡ ਇਹਦੀ ਬਿਲਕੁਲ ਝਾਕਣ ਲੱਗ ਜਾਂਦੀ ਹੈ। ਬਾਕੀ ਤੁਸੀਂ ਅੱਗੇ ਹੁਣ ਵੇਖਦੇ ਚੱਲਿਓ। ਆਹ ਲੈ ਦੇਖ ਹੀ ਰਹੇ ਹੋਵੋਗੇ, ਪੂਰਾ ਝਾਕ ਰਿਹਾ। ਆਹ ਪਿਸਟਲ ਵੀ ਉਹਨਾਂ ਨੇ ਖੋਹ ਲਿਆ, ਕੋਈ ਜਾਅਲੀ ਦਾ ਪਿਸਟਲ ਹੀ ਹੋਊਗਾ।
ਆਹ ਲੱਤਾਂ ਮਾਰ ਮਾਰ ਕੇ ਉਹਨੂੰ ਉਹਨਾਂ ਡੇਗ ਲਿਆ ਹੇਠਾਂ। ਤੇ ਹੁਣ ਆ ਗਏ ਆ ਸਾਰੇ, ਹੋਰ ਵੀ ਬਹੁਤ ਲੋਕ ਇਕੱਠੇ ਆ ਗਏ ਤੇ ਹੁਣ ਇਹਨਾਂ ਨੇ ਜਾਣ ਨਹੀਂ ਦਿੱਤਾ ਹੋਣਾ। ਤੇ ਦੋਸਤੋ, ਤੁਸੀਂ ਵੀਡੀਓ ਪੂਰੀ ਦੇਖ ਹੀ ਲਈ ਏ। ਅੱਜ ਦੇ ਹਾਲਾਤਾਂ ਦੇ ਵਿੱਚ ਆਪਾਂ ਕਿਤੇ ਵੀ ਸੁਰੱਖਿਅਤ ਨਹੀਂ ਰਹਿ ਗਏ, ਨਾ ਹੀ ਆਪਣੇ ਘਰ ਦੇ ਵਿੱਚ, ਨਾ ਦੁਕਾਨ ਦੇ ਵਿੱਚ, ਨਾ ਹੀ ਆਪਾਂ ਕਿਸੇ ਰਸਤੇ ਦੇ ਵਿੱਚ। ਜੇ ਅਸੀਂ ਦੋ ਚਾਰ ਜਣੇ ਵੀ ਬੈਠੇ ਹਾਂ ਤਾਂ ਫਿਰ ਵੀ ਸਾਡੀ ਕੋਈ ਪੇਸ਼ ਨਹੀਂ ਚੱਲਣ ਜਾਣ ਦਿੱਤੀ ਜਾਂਦੀ। ਉੱਤੋਂ ਤਿੰਨ ਚਾਰ ਜਣੇ ਇਕੱਠੇ ਹੋ ਕੇ ਵੀ ਆ ਜਾਂਦੇ ਆ। ਪਿੱਛੇ ਜਿਹੇ ਇੱਕ ਤੁਸੀਂ ਵੀਡੀਓ ਦੇਖੀ ਹੋਣੀ ਹੈ। ਚਲੋ, ਇਹ ਤਾਂ ਥੋੜ੍ਹੀ ਜਿਹੀ ਗਲਤੀ ਕਰ ਬੈਠਾ ਤੇ ਮੌਕੇ ਤੇ ਕਾਬੂ ਆ ਗਿਆ। ਪਹਿਲਾਂ ਹੀ ਤਿੰਨ ਜਣਿਆਂ ਤੇ ਹਾਵੀ ਹੋਇਆ ਖੜ੍ਹਾ ਸੀ। ਮੋਗੇ ਜ਼ਿਲ੍ਹੇ ਦੇ ਇੱਕ ਪਿੰਡ ਦੇ ਵਿੱਚ ਕੋਈ ਮੈਡੀਕਲ ਸੀ, ਮੈਡੀਕਲ ਤੇ ਉਹ ਧਾਵਾ ਬੋਲਦੇ ਆ। ਮੁੰਡਾ ਮੋਬਾਈਲ ਤੇ ਆਪਣਾ ਲਾਲਚ ਲੱਗਿਆ ਹੁੰਦਾ, ਕੋਈ ਦੇਖ ਰਿਹਾ ਹੋਣਾ, ਤੇ ਚਾਰ ਜਣੇ ਆ ਕੇ ਉਹਦੇ ਗਲ ਪੈ ਜਾਂਦੇ ਆ। ਬਹੁਤ ਬੇਸਬਾਲ ਦੇ ਨਾਲ ਕੁੱਟਦੇ ਆ, ਖੂਨੋ ਖੂਨ ਕਰ ਦਿੰਦੇ ਆ। ਇੱਕ ਦੇ ਕੋਲ ਗੰਡਾਸੀ ਆ, ਪੁੱਠੀਆਂ ਗੰਡਾਸੀਆਂ ਉਹਦੇ ਮਾਰੀ ਜਾਂਦਾ ਲਹੂ ਲੁਹਾਨ ਕਰਕੇ, ਤੇ ਸਾਰਾ ਉਹਦਾ ਗੱਲਾ ਵੀ ਫਰੋਲ ਜਾਂਦੇ ਆ ਤੇ ਮੁੰਡੇ ਨੂੰ ਵੀ ਮਰਨਾਊ ਕਰ ਜਾਂਦੇ ਆ। ਸੋ ਦੋਸਤੋ, ਚੌਕਸ ਰਿਹਾ ਕਰੋ। ਅਜਿਹੇ ਭਾਣੇ ਵਾਪਰਨੇ ਹੁਣ ਆਮ ਹੀ ਗੱਲ ਹੋ ਗਈ ਹੈ ਸਾਡੇ ਸਮਾਜ ਦੇ ਅੰਦਰ। ਜਿੰਨੀ ਦੇਰ ਸਾਡੇ ਸਮਾਜ 'ਚੋਂ ਚਿੱਟਾ ਵਗੈਰਾ ਖਤਮ ਨਹੀਂ ਹੁੰਦਾ, ਨਸ਼ੇ ਖਤਮ ਨਹੀਂ ਹੁੰਦੇ, ਉਨੀ ਦੇਰ ਇੱਦਾਂ ਹੀ ਚੱਲਦਾ ਰਹੂਗਾ। ਇਹ ਆਪਣੇ ਸਮਾਜ ਨੂੰ ਸਭ ਨਸ਼ਿਆਂ ਦੀ ਦੇਣ ਹੈ। ਸੋ ਆਪਣੀ ਚੌਕਸੀ ਆਪ ਹੀ ਰੱਖਣੀ ਬਣਦੀ ਹੈ। ਹੁਣ ਸਰਕਾਰਾਂ ਤੋਂ ਜਾਂ ਪ੍ਰਸ਼ਾਸਨ ਤੋਂ ਕਿਸੇ ਤਰ੍ਹਾਂ ਦੀ ਕੋਈ ਉਮੀਦ ਨਹੀਂ ਰਹੀ, ਕਿਉਂਕਿ ਪ੍ਰਸ਼ਾਸਨ ਦੇ, ਪੁਲਿਸ ਦੇ ਹਵਾਲੇ ਵੀ ਤੁਸੀਂ ਜਦੋਂ ਕਿਸੇ ਲੁਟੇਰੇ ਨੂੰ ਕਰ ਦਿੰਦੇ ਹੋ ਤਾਂ ਉਹ ਇਹ ਕਹਿ ਦੇ ਕੇ ਇਸ ਨੂੰ ਛੱਡ ਦਿੰਦੇ ਆ ਕਿ ਇਹ ਤਾਂ ਨਸ਼ੇੜੀ ਹੈਗਾ, ਇਹ ਮਰ ਜੂਗਾ ਤੇ ਸਾਡੇ ਗਲ ਲੱਗ ਜੂਗਾ। ਇੰਨਾ ਕਹਿ ਕੇ ਹਰ ਕੋਈ ਪੱਲਾ ਝਾੜ ਜਾਂਦਾ ਹੈ। ਤੇ ਜੇ ਕੋਈ ਪਰਚਾ ਕਰ ਵੀ ਦੇਣ ਤਾਂ ਜਲਦੀ ਹੀ ਇਹਨਾਂ ਲੋਕਾਂ ਦੀ ਜ਼ਮਾਨਤ ਹੋ ਜਾਂਦੀ ਤੇ ਆ ਕੇ ਬਾਹਰ ਫਿਰ ਉਹੀ ਹਾਲਾਤ ਦੁਬਾਰਾ ਸ਼ੁਰੂ ਕਰ ਦਿੰਦੇ ਆ। ਆਹ ਵੀਡੀਓ ਵੀ ਤੁਸੀਂ ਪੂਰੀ ਦੇਖ ਹੀ ਲਈ ਹੈ ਕਿ ਕਿੱਦਾਂ ਉਹਦਾ ਬੁਰਾ ਹਾਲ ਕੀਤਾ ਕੁੱਟ-ਕੁੱਟ ਕੇ। ਠੀਕ ਹੈ ਦੋਸਤੋ, ਆਪਣਾ ਧਿਆਨ ਰੱਖਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।